ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਪਹਿਲਾਂ ਤੇ ਦਾਸ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਉਸ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿੱਥੇ ਜਿੱਥੇ ਗੁਰੂ ਦੀਆਂ ਸੰਗਤਾਂ ਬੈਠੀਆਂ, ਦਾਸ ਸ਼ੇਰ ਗਰੁੱਪ ਵੱਲੋਂ, ਮਹਾਰਾਜ ਕਰੇ ਤੇ ਦਾਸ ਆਪਣੇ ਵੱਲੋਂ ਲੱਖ ਲੱਖ ਵਧਾਈ ਫੇਰ ਦਿੰਦਾ। ਉਹ ਗੁਰੂ ਰਾਮਦਾਸ ਜੀ ਦਾ ਘਰ ਆ, ਜਿੱਥੇ ਅੱਜ ਮੱਥਾ ਟੇਕਣ ਨੂੰ ਵੀ 4-4 ਘੰਟੇ ਲੱਗਦੇ ਆ। ਉਹ ਇੱਕ ਸਿੱਖਾਂ ਦੇ ਹਿੱਸੇ ਆਇਆ ਭਈ ਹਰਿਮੰਦਰ ਸਾਹਿਬ। ਦੁਨੀਆ ਗੋਰਿਆਂ ਨੂੰ ਵੀ ਪੁੱਛ ਲਓ, ਕਹਿੰਦੇ ਗੋਲਡਨ ਟੈਂਪਲ, ਮਤਲਬ ਐਡਾ ਸਾਡੇ ਉਸ ਗੁਰੂ ਰਾਮਦਾਸ ਜੀ ਦੀ ਕਿਰਪਾ, ਉਹਦਾ ਪ੍ਰਕਾਸ਼ ਦਿਹਾੜਾ ਲੰਘਿਆ। ਫੇਰ ਕੌਮਾਂ ਜੀਂਦੀਆਂ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਜਦ ਰੰਬੀਆਂ ਨਾਲ ਖੋਪਰ ਲਹਿੰਦੇ ਨੇ ਤੇ ਤਸਵੀਰ ਬਦਲਦੀ ਕੌਮਾਂ ਦੀ। ਅੱਜ ਜਿਨ੍ਹਾਂ ਨੇ ਵੀ ਦਰਬਾਰ ਸਾਹਿਬ ਤੇ ਅਟੈਕ ਕੀਤਾ, ਕਦੀ ਵੀ ਸਿੱਖਾਂ ਨੂੰ ਉਹਨਾਂ ਨੂੰ ਬਖਸ਼ਿਆ ਨਹੀਂ। ਪਰ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਤੇ ਕੇਹਰ ਸਿੰਘ ਨੇ ਇੰਦਰਾ ਗਾਂਧੀ ਦਾ ਬਦਲਾ ਲਿਆ। ਪਰ ਸੁਖਦੇਵ ਸਿੰਘ ਸੁੱਖਾ ਤੇ ਹਰਜਿੰਦਰ ਸਿੰਘ ਸੁੱਖਾ ਜਿਹੜਾ ਆਇਆ ਸੀ ਚੜ੍ਹ ਕੇ ਬੈਦਿਆ, ਉਹਨੂੰ ਸੋਧਿਆ ਤੇ ਦੱਸ ਦਿੱਤਾ ਵੀ ਭਾਈ ਜਿਹੜਾ ਵੀ ਇੱਥੇ ਆਊਗਾ ਉਹ ਅਸੀਂ ਜੀਂਦਾ ਨਹੀਂ ਰਹਿਣ ਦਿਆਂਗੇ। ਇਹ ਸਿੱਖ ਕੌਮ ਦੇ ਹਿੱਸੇ ਆਇਆ। ਮੈਂ ਸਿੱਖਾਂ ਨੂੰ ਬੇਨਤੀ ਇੱਕ ਕਰਦਾ, ਕਈ ਮੇਰੇ ਵੀਰ ਮੈਨੂੰ ਪਤਾ ਡਰਦੇ ਹੀ ਰਹਿੰਦੇ ਆ ਤੇ ਸਿੱਖਾਂ ਦਾ ਨਾਂ ਹੀ ਨਹੀਂ ਲੈਣਾ ਕੌਮ ਦਾ। ਜਦੋਂ ਕੌਮ ਦਾ ਨਾਂ ਲੈਣਾ ਭੁੱਲ ਜਾਓਗੇ ਨਾ, ਉਹਨਾਂ ਸ਼ਹੀਦਾਂ ਦੇ ਕਰਕੇ ਤੁਹਾਨੂੰ ਜੀਂਦੇ ਆ, ਉਹਨਾਂ ਦੇ ਕਰਕੇ ਹੀ ਆਪਾਂ ਗੁਰੂ ਗ੍ਰੰਥ ਸਾਹਿਬ ਆ। ਕਿਸੇ ਨੇ ਕਿਹਾ ਸੀ, ਜੇ ਤੇਰਾ ਪੰਥ ਆ ਤੇ ਤਾਂ ਹੀ ਗ੍ਰੰਥ ਆ। ਪੰਥ ਕਰਕੇ ਹੀ ਗ੍ਰੰਥ ਆ, ਜੇ ਪੰਥ ਨਾ ਹੋਵੇ ਤੇ ਗ੍ਰੰਥ ਵੀ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਸ਼ਹੀਦਾਂ ਦੇ ਸਿਰ ਤੇ ਤੁਸੀਂ ਜੀਂਦੇ ਆ। ਸ਼ਹੀਦ ਹੋਣਾ ਬਹੁਤ ਔਖਾ, ਆਪਣਾ ਵਾਰ ਦੇਣਾ ਬਹੁਤ ਔਖਾ, ਇਹ ਕਹਿ ਦੇਣਾ ਸੌਖਾ। ਹੁਣ ਮੈਂ ਆਵਾਂ, ਕਿਉਂਕਿ ਇਹ ਦੋ ਚੀਜ਼ਾਂ ਸਾਡੀਆਂ ਜ਼ਰੂਰੀ ਸੀ। ਪਹਿਲਾਂ ਤੇ ਦਾਸ PBC ਦਾ, PBC television ਜਿਹੜੇ ਜਗਜੀਤ ਸਿੰਘ ਜੀਤਾ ਆਏ ਆ, ਉਹਨਾਂ ਨੇ ਸਾਨੂੰ ਡਿਬੇਟਾਂ ਕੀਤੀਆਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਖੁੱਲ੍ਹ ਕੇ ਡਿਬੇਟਾਂ ਕੀਤੀਆਂ। ਤੇ ਅਕਾਲ ਟੈਲੀਵਿਜ਼ਨ ਵੀ ਅੱਜ ਆਇਆ, ਉਹਨਾਂ ਦਾ ਵੀ ਧੰਨਵਾਦ। ਪਰ ਮੈਂ ਜ਼ਰੂਰ ਕਹਿਣਾ ਕਿ ਕਈ ਗਲਤੀਆਂ ਹੋ ਜਾਂਦੀਆਂ, ਪਰ ਇਹਨਾਂ ਦੋਹਾਂ ਟੈਲੀਵਿਜ਼ਨਾਂ ਦਾ ਧੰਨਵਾਦ ਆ। ਪਰ ਮੈਂ PBC ਨੂੰ ਬਹੁਤ ਕਹਿਣਾ, ਉਹਨਾਂ ਦਾ ਬਿਲਕੁਲ ਧੰਨਵਾਦ ਆ।
ਜਿਹੜੀ ਕੋਈ ਵੀ ਆਪਾਂ ਜਥੇਬੰਦੀਆਂ ਬਣਦੀਆਂ, ਅਕਾਲੀ ਦਲ ਆ, ਕਾਂਗਰਸ ਆ, ਭਾਜਪਾ ਆ, ਕੋਈ ਵੀ ਆ, ਉਹਨਾਂ ਦੇ ਜਿਹੜੇ ਸਪੋਰਟਰ ਹੁੰਦੇ ਆ, ਉਹਨਾਂ ਤੋਂ ਬਿਨਾਂ ਤੁਸੀਂ ਸੇਵਾ ਆਪਣੀ ਲੈ ਨਹੀਂ ਸਕਦੇ। ਤੁਸੀਂ ਉਹਨਾਂ ਤੋਂ ਬਿਨਾਂ ਜਿੱਤ ਨਹੀਂ ਸਕਦੇ ਕਦੀ ਵੀ, ਸਪੋਰਟਰਾਂ ਤੋਂ ਬਿਨਾਂ ਤੇ ਸੰਗਤ ਤੋਂ ਬਿਨਾਂ। ਕਿਉਂਕਿ ਸਪੋਰਟਰ ਜਾਂਦੇ ਆ ਘਰ ਘਰ, ਉਹ ਦੱਸਦੇ ਆ, ਸੰਗਤ ਦੇ ਮੂਹਰੇ ਬੇਨਤੀ ਕਰਦੇ ਆ ਵੀ ਭਾਈ, ਪਰ ਗੱਲ ਇਹ ਆ, ਅੱਜ ਤਾਂ ਸਾਰਿਆਂ ਨੂੰ ਵਧਾਈਆਂ, ਪਰ ਜਿਨ੍ਹਾਂ ਸਪੋਰਟਰਾਂ ਦੇ ਮੈਂ ਇੱਕ ਗੱਲ ਬੇਨਤੀ ਕਰਾਂ, ਉਹ ਬਹੁਤ ਗਿਣਤੀ ਦੇ ਬੰਦੇ ਸੀ ਜਿਹੜੇ ਸਪੋਰਟਰ ਸੀ ਸਾਡੇ, ਜਿਹੜੇ ਸਾਡੇ ਨਾਲ ਤੁਰ ਕੇ ਕੰਪੇਨ ਕਰਦੇ ਸੀ। ਅੱਜ ਕਮੇਟੀ ਚੋਂ ਮੈਂ ਪਹਿਲਾਂ ਕਹਾਂ, ਸਰਦਾਰ ਜੋਗਿੰਦਰ ਸਿੰਘ ਜੀ ਬੱਲ, ਜਿੰਨੀ ਉਹਨੇ ਮਿਹਨਤ ਕੀਤੀ ਆ ਨਾ, ਮੈਂ ਕਹਿੰਦਾ ਕੋਈ ਕਰ ਨਹੀਂ ਸਕਦਾ। ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੇ ਵੋਟਾਂ ਬਣਾਉਣ ਵੇਲੇ ਵੀ ਤੇ ਕੰਪੇਨ ਵੇਲੇ ਵੀ। ਤੇ ਸਾਡੇ ਇੱਕ ਜਥੇਦਾਰ ਹੈਗੇ ਸੁਲੱਖਣ ਸਿੰਘ ਜੀ ਧਾਲੀਵਾਲ, ਇਹਨਾਂ ਨੇ, ਫੈਡਰੇਸ਼ਨ ਦੇ ਵਰਕਰਾਂ ਨੇ, ਹਰਪਿੰਦਰ ਸਿੰਘ ਜੀ ਸਿੱਧੂ, ਉਹ ਨਾਂ ਲੈ ਗਏ ਮੱਲ੍ਹੀ ਸਾਹਿਬ ਸਾਰਿਆਂ ਦਾ, ਮੈਂ ਨਾਂ ਦੁਬਾਰਾ ਲਵਾਂ, ਪਰ ਇਹਨਾਂ ਫਾਊਂਡੇਸ਼ਨ ਵਾਲਿਆਂ ਨੇ, ਭਾਈ ਅਮਰੀਕ ਸਿੰਘ ਦੇ, ਉਹਨੇ ਸਾਡੇ ਤੇ ਅਹਿਸਾਨ ਕੀਤਾ ਕਿ ਜਦੋਂ ਇਹਨਾਂ ਨੂੰ ਸਾਡੇ ਨਾਲ ਤੋਰਿਆ, ਉਹਨੂੰ ਪਹੁੰਚ ਵੀ ਹੋਈ, ਪਰ ਉਹਨੇ ਕਿਹਾ ਨਹੀਂ, ਅਸੀਂ ਥੁੱਕ ਕੇ ਨਹੀਂ ਚੱਟਦੇ। ਮੈਂ ਉਹਨਾਂ ਨੂੰ ਵਧਾਈ ਦਿੰਦਾ। ਸਾਡੇ ਬੁੱਟਰ ਸਾਹਿਬ ਬੈਠੇ ਆ, ਸਾਡੇ ਮਨਜੀਤ ਸਿੰਘ ਜੀ, ਜਿਹੜੇ ਉਧਰੋਂ ਆਏ ਸੀ, ਦੋ ਬੰਦਿਆਂ ਦੇ ਨਾਂ ਭੁੱਲ ਗਏ ਮੱਲ੍ਹੀ ਸਾਹਿਬ, ਪਰ ਇੱਕ ਦੇ ਹੀ ਭੁੱਲੇ, ਸੁਖਦੀਪ ਸਿੰਘ ਰੰਧਾਵਾ, ਉਹਦਾ ਵੀ ਨਾਂ ਲੈ ਗਏ। ਇੱਕ ਸਾਡੇ ਭੁੱਲ ਗਏ ਕਰਨੈਲ ਸਿੰਘ, ਯੂਰਪ ਤੋਂ ਆਏ ਆ, ਜਿਹੜੇ ਸਾਡੇ ਯੂਰਪੀਅਨ ਸਿੰਘ ਸੀ, ਉਹਨਾਂ ਦੇ ਨਾਲ ਇੰਨੀ ਉਹਨੇ ਮਦਦ ਕੀਤੀ, ਇੰਨੀ ਮਦਦ ਕੀਤੀ ਕਰਨੈਲ ਸਿੰਘ ਨੇ, ਮੈਂ ਕਹਿੰਦਾ ਉਹਦਾ ਦੇਣਾ ਨਹੀਂ ਦੇ ਸਕਦੇ। ਫਿਰ ਜਿਹੜਾ ਹੰਸਰੋ ਵਾਲਾ ਸਮਝਿਆ, ਸਾਰਾ ਪਾਸਾ ਉਹਨੇ ਸੰਭਾਲਿਆ, ਉਹ ਸਾਡੇ ਬਲਜਿੰਦਰ ਸਿੰਘ ਜੀ ਸੇਵਾਦਾਰ, ਇਸ਼ਟਮੀਤ ਸਿੰਘ ਜੀ ਫੁੱਲ, ਇਹਨਾਂ ਨੇ ਤੇ ਅਨੂਪ ਸਿੰਘ, ਜੈ ਸਿਮਰਨ ਸਿੰਘ, ਕੁਲਵੀਰ ਸਿੰਘ, ਇਹਨਾਂ ਨੇ ਉਹ ਪਾਸਾ ਸੰਭਾਲਿਆ, ਇਹਨਾਂ ਨੇ ਉੱਥੇ ਕੰਪੇਨ ਕੀਤੀ। ਉਹਨਾਂ ਦਾ ਵੀ ਪ੍ਰਬੰਧ ਵੱਲੋਂ ਬਹੁਤ ਬਹੁਤ, ਸ਼ੇਰ ਗਰੁੱਪ ਵੱਲੋਂ, ਸੌਰੀ, ਪ੍ਰਬੰਧ ਵੱਲੋਂ ਨਹੀਂ, ਸ਼ੇਰ ਗਰੁੱਪ ਵੱਲੋਂ ਉਹਨਾਂ ਦਾ ਧੰਨਵਾਦ। ਸਾਡੇ ਟਵਾਲ ਰਣਵੀਰ ਸਿੰਘ ਜੀ ਟਵਾਲ ਬੈਠੇ ਆ, ਬੜੇ ਪੁਰਾਣੇ ਬੰਦੇ। ਮੈਂ ਕਿਹਦਾ ਕਿਹਦਾ ਨਾਂ ਲਵਾਂ ਤੁਹਾਡਾ, ਮੈਂ ਜੇ ਨਾਂ ਮੈਨੂੰ ਭੁੱਲ ਜਾਣੇ ਬਹੁਤ। ਮੈਂ ਕਹਿੰਦਾ ਤੁਸੀਂ ਇੰਨਾ ਇਹਦੇ ਵਿੱਚ ਯੋਗਦਾਨ ਪਾਇਆ, ਪਰ ਗੱਲ ਹੈ ਕਿ ਅੱਜ ਧੰਨਵਾਦ ਵੋਟਾਂ ਪਾਉਣ ਵਾਲਿਆਂ ਦਾ ਵੀ ਆ, ਤਾਂ ਜਿਹਨੇ ਸਾਨੂੰ ਨਹੀਂ ਪਾਈਆਂ ਉਹਨਾਂ ਦਾ ਵੀ ਆ। ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿਆਂ, ਜਦੋਂ ਕੋਈ ਵੀ ਇਲੈਕਸ਼ਨ ਖਤਮ ਹੋ ਜਾਂਦੀ ਆ, ਉਦੋਂ ਸਾਨੂੰ ਕੋਈ ਜਿੱਦਾਂ ਸਾਡੇ ਨਾਲ ਕੀਤਾ ਗਿਆ, ਮੈਂ ਕਹਿੰਦਾ ਆਪਾਂ ਨਹੀਂ ਕਰਨਾ, ਕਦੀ ਨਹੀਂ ਕਰਨਾ ਵੀ ਇਹ ਬੰਦੇ ਉਹ ਆਪੋਜੀਸ਼ਨ ਦੇ ਆ, ਇਹ ਬੰਦੇ ਉਸ ਕਮੇਟੀ ਦੇ ਆ। ਅੱਜ ਸਾਡੇ ਲਈ ਸਾਰੇ ਇੱਕੋ ਜਿਹੇ ਆ। ਇਹ ਆਪਾਂ ਜ਼ਰੂਰ ਮਹਾਰਾਜ ਦੀ ਹਜ਼ੂਰੀ ਚੋਂ ਲੈ ਕੇ ਜਾਣਾ। ਸਾਡੇ ਗੁਰਪ੍ਰਤਾਪ ਸਿੰਘ ਜੀ ਢਿੱਲੋਂ ਲੰਘ ਰਹੇ ਆ। ਮੈਂ ਇੱਕ ਬੇਨਤੀ ਕਰਾਂ, ਮੈਂ ਮੱਲ੍ਹੀ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਵੀ ਇਨਸਾਫ ਹੈ, ਇਸ ਬੰਦੇ ਨੇ ਜਿਹੜੀ 3 ਮੈਂਬਰੀ ਕਮੇਟੀ ਸੀ, ਸਾਡੇ ਕੋਲੋਂ ਸਾਡਾ ਨਾਂ ਖੋਹਿਆ ਗਿਆ, ਜੋ ਕਿ ਅਸੀਂ 15 ਸਾਲ ਲੱਗੇ ਸੀ ਸਾਨੂੰ ਪ੍ਰਬੰਧ ਨੂੰ ਉਹਨੂੰ ਸਵਾਰਨ ਲਈ, ਵੀ ਅਸੀਂ ਸਵਾਰ ਵੀ ਜਦੋਂ ਬੰਦੇ ਵੋਟਾਂ ਬਣਾਉਣ ਤੇ ਪਾਉਣ ਉਦੋਂ ਤਿੰਨ ਤਿੰਨ ਬੰਦੇ ਹੋਣੇ ਚਾਹੀਦੇ ਆ। ਪਰ ਸਾਧ ਸੰਗਤ ਜੀ, ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਉਹ ਸਾਡੇ ਕੋਲੋਂ ਖੋਹ ਲਏ ਗਏ ਸੀ। ਪਰ ਇਸ ਬੰਦੇ ਨੇ, ਸ਼ਾਇਦ ਇਹ ਬੰਦਾ ਨਾ ਹੁੰਦਾ ਤੇ ਆਪਾਂ ਅੱਜ ਪ੍ਰਬੰਧ ਆਪਣਾ ਨਾ ਹੁੰਦਾ। ਇਸ ਬੰਦੇ ਨੂੰ ਇਹ ਦੇਣ ਜਾਂਦੀ ਆ ਸਾਰੀ, ਕਿਉਂਕਿ ਇਸ ਬੰਦੇ ਨੇ ਜਿੰਨਾ ਵੀ ਇਹ ਤੋਂ ਹੋ ਸਕਿਆ ਉੱਥੇ ਹੇਰਾਫੇਰੀ ਨਹੀਂ ਹੋਣ ਦਿੱਤੀ। ਮੈਂ ਉਸ ਜਿਹੜਾ ਪ੍ਰਬੰਧ ਗਿਆ, ਮੈਂ ਉਹਨਾਂ ਦੇ ਇੱਕ ਵੀ ਸ਼ਬਦ ਨਹੀਂ ਬੋਲਣਾ, ਫਿਰ ਸਾਡਾ ਤੇ ਉਹਨਾਂ ਦਾ ਕੋਈ ਫਰਕ ਨਹੀਂ। ਇੱਕ ਹੋਰ ਗੱਲ ਕਹਿ ਦਿਆਂ, ਮੇਰੇ ਮੂਹਰੇ ਬਲਜੀਤ ਸਿੰਘ ਜੀ ਮੱਲ੍ਹੀ ਬੈਠੇ ਆ, ਮੈਨੂੰ ਚੇਤਾ ਆ ਗਿਆ, ਮੈਂ ਹੱਸਦਾ ਸੀ, ਮੈਂ ਕਿਹਾ ਪਾਰਟੀਆਂ 'ਚ ਚੀਫ ਵੈਪ ਹੁੰਦੇ ਇੱਕ, ਮੈਂ ਕਿਹਾ ਇਹ ਸਾਡੀ ਪਾਰਟੀ ਦਾ ਚੀਫ ਵੈਪ ਆ ਬਲਜੀਤ ਸਿੰਘ ਜੀ ਮੱਲ੍ਹੀ। ਨਾ ਸੱਚੀ ਗੱਲ ਆ, ਜਿੰਨਾ ਚਿਰ ਚੀਫ ਵੈਪ ਨਾ ਹੋਵੇ ਤਾਂ ਪਾਰਟੀਆਂ ਜਿੱਤਦੀਆਂ ਨਹੀਂ। ਮੈਂ ਕਹਿੰਦਾ ਵੀ ਇਹ ਵੀ ਵਾਕਿਆ ਚੀਫ ਵੈਪ ਆ, ਇਹਨੇ ਇੰਨਾ ਕੰਮ ਕੀਤਾ ਮੋਹਰੇ ਲਾ ਕੇ, ਸ਼ਾਇਦ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੱਲ੍ਹੀ ਸਾਹਿਬ ਰੋਂਦੇ ਸੀ ਤੇ ਇਹ ਆਉਂਦੇ ਹੀ ਨਹੀਂ ਸੀ ਦੋਵੇਂ ਭਰਾ। ਇਹ ਕਹਿੰਦੇ ਅਸੀਂ ਨਹੀਂ ਚੋਣ ਲੜਨੀ, ਇਹ ਦਾਸ ਦਾ ਕਸੂਰ ਆ ਤੇ ਇਹਨਾਂ ਨੂੰ ਜਾ ਕੇ। ਕੋਈ ਐਸਾ ਦਿਨ ਸੀ ਜਿੱਦਣ ਮੱਲ੍ਹੀ ਸਾਹਿਬ ਮੈਨੂੰ ਲੈ ਕੇ ਆਏ ਸੀ ਤੇ ਇੱਕ ਐਸਾ ਦਿਨ ਸੀ ਦਾਸ ਇਹਨਾਂ ਨੂੰ ਲੈ ਕੇ ਆਇਆ, ਦਾਸ ਇਹਨਾਂ ਨੂੰ ਲੈ ਕੇ ਆਇਆ। ਮੈਂ ਕਹਿੰਦਾ ਜੋ ਤੁਸੀਂ ਬੈਠੇ ਆ ਸਾਰੇ, ਵਾਕਿਆ ਮੱਲ੍ਹੀ ਸਾਹਿਬ ਦੱਸ ਗਏ, ਮੈਂ ਹੁਣ ਦੱਸਣਾ ਨਹੀਂ ਇਹ ਕਦੋਂ ਤੋਂ ਗੱਲ, ਕਿਉਂਕਿ ਸਾਰੀ ਅੱਜ ਜੋ ਮਰਜ਼ੀ ਕੋਈ ਕਹੀ ਜਾਵੇ, ਇੱਕ ਸ਼ਬਦ ਵੀ ਜੋ ਕੁਛ ਨਹੀਂ ਪਾਸ ਕੀਤਾ ਸੀ ਮੇਰੇ ਵੀਰਾਂ ਨੇ, ਇੱਕ ਸ਼ਬਦ ਵੀ ਕੋਈ ਬੋਲਦਾ ਨਹੀਂ ਸੀ। ਇਹ ਤਿੰਨ ਚਾਰ ਬੰਦੇ ਸੀ, ਅਸੀਂ ਲੱਗੇ ਸੀ। ਇਹ ਅੱਜ ਸਾਰੇ ਹੀ ਵਧਾਈ ਦੇ ਪਾਤਰ ਆ, ਪਰ ਅਸੀਂ ਲੱਗੇ ਅੱਜ ਤੁਹਾਡੇ ਕਰਕੇ, ਇਹ ਜਿਹੜੇ ਸਾਡੇ 21 ਮੈਂਬਰ ਆ ਇਹਨਾਂ ਕਰਕੇ, ਇਹਨਾਂ ਦੇ ਨਾਲ ਦੇ ਸਪੋਰਟਰਾਂ ਕਰਕੇ ਇਹ ਤੁਹਾਨੂੰ ਸੇਵਾ ਮਿਲੀ ਆ। ਪਰ ਮੈਂ ਇੱਕ ਇੱਕ ਸੰਗਤ ਦੇ, ਜਿਹੜੇ ਤੁਸੀਂ ਸੰਗਤ ਦੇ ਰੂਪ ਵਿੱਚ ਬੈਠੇ ਹੋ, ਜਿਹੜੇ ਘਰਾਂ ਵਿੱਚ ਸੁਣ ਰਹੇ ਹੋ, ਜਿਨ੍ਹਾਂ ਕੋਲ ਅਸੀਂ ਕੰਪੇਨ ਜਾ ਕੇ ਕਰਦੇ ਸੀ, ਮੇਰੀਆਂ ਬੀਬੀਆਂ ਭੈਣਾਂ ਨੂੰ ਹੱਥ ਜੋੜਦੇ ਸੀ, ਕਿਉਂਕਿ ਬੀਬੀਆਂ ਤੋਂ ਬਿਨਾਂ ਸਮਾਜ ਅਧੂਰਾ ਆ, ਬੀਬੀਆਂ ਤੋਂ ਬਿਨਾਂ ਸਮਾਜ ਅਧੂਰਾ ਆ। ਇਹਨਾਂ ਬੀਬੀਆਂ ਕਰਕੇ ਉਹ ਲੰਗਰ ਪੱਕਦਾ, ਇਹਨਾਂ ਬੀਬੀਆਂ ਕਰਕੇ ਆਪਾਂ ਨੂੰ ਜਨਮ ਮਿਲਦਾ, ਇਹਨਾਂ ਬੀਬੀਆਂ ਕਰਕੇ ਘਰ ਚੱਲਦੇ ਆ। ਇਹਨਾਂ ਬੀਬੀਆਂ ਨੂੰ ਅਸੀਂ ਬਹੁਤ, ਬੀਬੀਆਂ ਦੀਆਂ ਵੋਟਾਂ ਸੀ, ਜਾ ਕੇ ਜਦੋਂ ਹੱਥ ਜੋੜਦੇ ਸੀ, ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਮੇਰੀਆਂ ਬੱਚੀਆਂ ਨੂੰ, ਮੈਂ ਤੁਹਾਡੇ ਟੈਲੀਵਿਜ਼ਨ ਦੇ ਰਾਹੀਂ ਬੇਨਤੀ ਕਰਦਾ ਵੀ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਮੈਂ ਇੱਕ ਗੱਲ ਬੇਨਤੀ ਕਰਾਂ, ਜਿਹੜੇ ਸਾਡੇ ਕੈਂਡੀਡੇਟ ਆ, ਸਾਨੂੰ ਹੁਕਮ ਹੋਇਆ ਭਈ ਉਹਨਾਂ ਦੇ ਨਾਂ ਲਿਆ ਜਾਣ। ਮੈਂ ਜਿਨ੍ਹਾਂ ਆਪਾਂ ਸਾਰੇ ਕੈਂਡੀਡੇਟਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਧੰਨਵਾਦ ਕਰਦੇ ਆ ਉਹਨਾਂ ਦਾ। ਇਹਨਾਂ 21 ਕੈਂਡੀਡੇਟਾਂ ਨੇ ਬਹੁਤ ਬਹੁਤ ਕੰਪੇਨ ਕੀਤੀ ਆ। ਸਾਡੇ ਢੱਟ ਸਾਹਿਬ ਆ, ਮੈਂ ਸੌਰੀ ਨਾਂ ਭੁੱਲ ਗਿਆ ਸੀ, ਸਿੰਦਰ ਸਿੰਘ ਢੱਟ ਜੀ ਸਾਡੇ ਮੋਢੀਆਂ ਚੋਂ ਆ। ਕਿਉਂਕਿ ਮੈਂ ਇਹ ਗੱਲ ਕਰਦਾ ਤਾਂ ਬੇਨਤੀ ਕੀਤੀ ਆ ਵੀ ਕੰਪੇਨ ਜਿਹਨਾਂ ਵਰਕਰਾਂ ਨੇ ਕੀਤੀ ਆ ਨਾ, ਸਾਡਾ ਕਮੇਟੀ ਦਾ ਕੋਈ ਗੱਲ ਨਹੀਂ। ਇਸ਼ਮੀਤ ਸਿੰਘ ਜੀ, ਬਲਜਿੰਦਰ ਸਿੰਘ ਜੀ, ਉਹਨਾਂ ਨੇ ਮੋਰਚਾ ਸੰਭਾਲਿਆ ਸੀ ਉੱਥੇ, ਸਿਮਰਨ, ਜੈ ਸਿਮਰਨ ਨੇ, ਕੁਲਵੀਰ ਸਿੰਘ ਨੇ। ਮੈਂ ਮਾਫੀ ਮੰਗ ਲਵਾਂ, ਮੈਨੂੰ ਕਹਿੰਦੇ ਬੁਲਾਰੇ ਬਹੁਤ ਆ, ਮੈਂ ਕਹਿਣ ਨੂੰ ਮਨ ਬਹੁਤ ਕੁਛ ਕਰਦਾ ਸੀ, ਫੇਰ ਖਿਮਾ ਦਾ ਜਾਚਕ ਆਂ, ਪਰ ਫੇਰ ਤੁਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੇਰੇ ਕੋਲ ਸ਼ਬਦ ਹੈ ਨਹੀਂ, ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਜਿਹੜੇ ਘਰ ਵਿੱਚ ਬੈਠੇ ਆ ਉਹਨਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।